ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਵੀ ਆਪਾਂ ਜਾ ਰਹੇ ਹਾਂ, ਮੈਂ ਮੇਰੀ ਫਰੈਂਡ ਨੂੰ ਮਿਲਣ। ਉਹ YouTube ਤੋਂ ਮੇਰੀ ਫਰੈਂਡ ਬਣੀ ਆ ਤੇ ਬਹੁਤ ਜ਼ਿਆਦਾ ਉਹ ਮੇਰਾ ਪਿਆਰ ਕਰਦੀ ਆ ਭੈਣ, ਤੇ ਉਹ ਬਹੁਤ ਟਾਈਮ ਦੀ ਕਹਿ ਰਹੀ ਸੀ ਵੀ ਤੁਸੀਂ ਮੈਨੂੰ ਮਿਲ ਕੇ ਜਾਣਾ, ਮਿਲ ਕੇ ਜਾਣਾ। ਤੇ ਅੱਜ ਮੈਂ ਆਪਣੀ ਉਸ ਭੈਣ ਨੂੰ ਮਿਲਣ ਜਾ ਰਹੀ ਹਾਂ। ਤੇ ਬਾਕੀ ਕੋਸ਼ਿਸ਼ ਕਰਾਂਗੇ ਵੀ ਜੇ ਤਾਂ ਅਗਲਾ ਵੀਡੀਓ ਕੈਮਰੇ 'ਚ ਆਉਣਾ ਚਾਹੇ ਤਾਂ ਆਪਾਂ ਉਹਨਾਂ ਨੂੰ ਜ਼ਰੂਰ ਕੈਮਰੇ 'ਚ ਲੈ ਕੇ ਆਵਾਂਗੇ। ਜੇ ਭਾਈ ਉਹ ਸੰਗਦੇ ਹੋਏ ਤਾਂ ਆਪਾਂ ਕੈਮਰੇ 'ਚ ਨਹੀਂ ਲੈ ਕੇ ਆਵਾਂਗੇ, ਕਿਉਂਕਿ ਬਿਨਾਂ ਪੁੱਛੇ ਕੈਮਰੇ 'ਚ ਲਿਆਉਣਾ ਕਿਸੇ ਨੂੰ ਵੀ ਗਲਤ ਹੁੰਦਾ। ਤੇ ਬਾਕੀ ਆਪਾਂ ਜਾ ਰਹੇ ਹਾਂ ਜੀ ਮਿਲਣ। ਬਾਕੀ ਹੋ ਸਕੇ ਤਾਂ ਥੋੜ੍ਹੀ ਘਣੀ ਵੀਡੀਓ ਮੈਂ ਰਾਹ 'ਚ ਵੀ ਬਣਾਉਂਗੀ। ਤੇ ਬਹੁਤ ਖੁਸ਼ ਹਾਂ, ਮੈਂ ਆਪਣੀ ਫਰੈਂਡ ਨੂੰ ਮਿਲਣ ਜਾ ਰਹੀ ਹਾਂ। ਸੋ ਮਿਲਦੇ ਹਾਂ ਜੀ ਫਿਰ ਆਪਾਂ ਅੱਗੇ। ਹਾਂਜੀ, ਆਪਾਂ ਘਰੋਂ ਚੱਲ ਪਏ। ਐ ਨਾ ਸੋਚਿਓ ਵੀ ਵਾਲਾਂ ਦਾ ਡਿਜ਼ਾਈਨ ਬਣਾਈ ਬੈਠੀ ਐ। ਐਕਚੁਅਲੀ ਨਾ ਮੈਂ ਵਾਲ ਧੋਤੇ ਆ ਜੀ, ਕਿਉਂਕਿ ਗਰਮੀ ਇੰਨੀ ਆ, ਮੈਨੂੰ ਲੱਗਦਾ ਅੱਬਲ ਕੀ ਤਾਂ ਰੋਜ਼ ਹੀ ਵਾਲ ਧੋਣੇ ਪੈਂਦੇ ਆ, ਤੇ ਨਹੀਂ ਇਹ ਨਹੀਂ ਪਤਾ ਵੀ ਤੀਜੇ ਦਿਨੋਂ ਐਂ ਲੱਗਦਾ ਵੀ ਸਿਰ ਦੇ ਵਿੱਚ ਮੁੜਕਾ ਹੀ ਮੁੜਕਾ ਫਿਰਦਾ। ਤੇ ਹੁਣ ਆਪਾਂ ਚੱਲ ਪਏ ਜੀ, ਕੋਸ਼ਿਸ਼ ਰਾਹ 'ਚ ਵੀ ਵੀਡੀਓ ਬਣਾਉਣ ਦੀ ਕਰਾਂਗੇ। ਤੇ ਆਹ ਦੇਖੋ ਜੀ, ਦੀਪ ਸਿੰਘ ਚਲਾ ਰਿਹਾ ਗੱਡੀ। ਠੀਕ ਹੈ ਜੀ, ਆਪਾਂ ਜਾ ਰਹੇ ਹਾਂ ਮਿਲਣ ਆਪਣੀ ਫਰੈਂਡ ਨੂੰ, ਤੇ ਕੋਸ਼ਿਸ਼ ਕਰਾਂਗੇ ਆਪਾਂ ਵੀਡੀਓ ਵੀ ਬਣਾਵਾਂਗੇ, ਕਿਉਂਕਿ ਉਹ ਭੈਣ ਜਿੱਥੇ ਰਹਿੰਦੇ ਨੇ ਉੱਥੇ ਬਹੁਤ ਸੋਹਣੇ ਕਹਿੰਦੇ, ਉਹ ਭੈਣ ਕਹਿੰਦੇ ਵੀ ਗੁਰੂ ਘਰ ਵੀ ਹੈਗੇ ਆ, ਹਨਾ। ਤੇ ਆਪਾਂ ਕੋਸ਼ਿਸ਼ ਕਰਾਂਗੇ ਉਹ ਗੁਰੂ ਘਰਾਂ ਦੀਆਂ ਵੀਡੀਓ ਵੀ ਬਣਾ ਕੇ ਲੈ ਕੇ ਆਈਏ, ਕਿਉਂਕਿ ਆਪਾਂ ਤਾਂ ਪਹਿਲੀ ਵਾਰ ਜਾ ਰਹੇ ਹਾਂ, ਆਪਾਂ ਉੱਥੇ ਕੁਝ ਨਹੀਂ ਦੇਖਿਆ ਵੀ ਕੀ ਸਿਸਟਮ ਹੈ, ਕਿਵੇਂ ਕੁਛ ਹੈ। ਠੀਕ ਹੈ ਜੀ, ਸੋ ਰਸਤੇ 'ਚ ਤੁਹਾਨੂੰ ਮਿਲਦੇ ਰਹਾਂਗੇ ਜੀ। ਠੀਕ ਹੈ, ਕਿਉਂਕਿ ਰਸਤੇ ਦੀ ਵੀਡੀਓ ਬਣਾਉਣ ਦਾ ਤਾਂ ਕੀ ਫਾਇਦਾ, ਸੜਕਾਂ ਤਾਂ ਸਾਰਿਆਂ ਨੇ ਦੇਖੀਆਂ ਹੁੰਦੀਆਂ ਮੋਸਟਲੀ। ਅਸੀਂ ਬਸ ਹੁਣ ਮੌੜ ਮੰਡੀ ਚੋਂ ਨਿਕਲੇ ਆ। ਠੀਕ ਹੈ ਜੀ, ਕੰਟੀਨਿਊ ਰਹੂ ਆਪਣੀ ਵੀਡੀਓ ਜੀ।
ਅੰਕਲ।
ਹੈਲੋ ਜੀ, ਅਸੀਂ ਆ ਚੁੱਕੇ ਹਾਂ ਜੀ ਉਸ ਭੈਣ ਕੋਲ। ਪਿੰਡ ਕਿਹੜਾ ਭੈਣ ਇਹ? ਭਾਗੀ ਕੇ ਆ ਚੁੱਕੇ ਹਾਂ ਜੀ। ਇਹ ਸਾਡੀ ਭੈਣ ਨੇ ਸਾਨੂੰ ਇੰਨਾ ਪਿਆਰ ਕੀਤਾ ਸੀ, YouTube ਤੋਂ ਭੈਣਾਂ ਬਣੀਆਂ, ਤੇ ਇਹਦਾ ਪਿਆਰ ਮੈਨੂੰ ਇੱਥੇ ਤੱਕ ਖਿੱਚ ਕੇ ਲਿਆਇਆ। ਵੈਸੇ ਸਾਡੇ ਕੋਲ ਟਾਈਮ ਬਹੁਤ ਘੱਟ ਹੁੰਦਾ, ਕੱਲ੍ਹ ਨੂੰ ਅਸੀਂ ਕੱਟ ਪੀਸ ਪਾਉਣੇ ਸੀ ਤੇ ਸਾਡਾ ਕੱਪੜੇ ਦਾ ਕੰਮ ਆ, ਤੁਹਾਨੂੰ ਪਤਾ ਹੀ ਹੈ ਵੀ ਸਾਡੇ ਕੋਲ ਟਾਈਮ ਬਿਲਕੁਲ ਨਹੀਂ ਹੁੰਦਾ, ਪਰ ਇਹ ਭੈਣ ਦਾ ਪਿਆਰ ਸਾਨੂੰ ਖਿੱਚ ਲਿਆਇਆ। ਇੰਨਾ ਕੁ ਪਿਆਰ ਕਰਦੇ ਆ ਭੈਣ, ਅਸੀਂ ਮਜਬੂਰ ਹੋ ਗਏ ਇੱਥੇ ਆਉਣ ਲਈ।
ਮੇਰੀ ਭੈਣ ਹੀ ਬਹੁਤ ਸਵੀਟ ਆ।
ਤੇ ਅਸੀਂ ਇੰਨੇ ਖੁਸ਼ ਹੋਏ ਆ ਇੱਥੇ ਆ ਕੇ ਜੀ, ਸਾਨੂੰ ਜਮੇ ਨਹੀਂ ਲੱਗ ਰਿਹਾ ਵੀ ਅਸੀਂ ਓਪਰੀ ਜਗ੍ਹਾ ਤੇ ਆਏ ਆ। ਤੇ ਹੁਣ ਤੁਹਾਨੂੰ ਅਸੀਂ ਭੈਣ ਦੇ ਘਰ ਦਾ ਟੂਰ ਕਰਾਉਣੇ ਆ। ਭੈਣ ਦੇ ਬੱਚੇ ਬਾਹਰ ਸੈੱਟ ਨੇ ਸਾਰੇ, ਤੇ ਇਹ ਭੈਣ ਦਾ ਫਿਰ ਇਹ ਨਹੀਂ ਪਤਾ ਸਾਡੇ ਨਾਲ ਹੀ ਰਹਿਣ ਲੱਗ ਜਾਣ। ਆ ਜਾ, ਹੁਣ ਅਸੀਂ ਤੁਹਾਨੂੰ ਭੈਣ ਦਾ ਦਿਖਾਉਣੇ ਆ ਘਰ। ਸਭ ਤੋਂ ਪਹਿਲਾਂ ਤਾਂ ਮੇਰਾ ਫੇਵਰੇਟ ਬਗੀਚਾ ਦੇਖੋ, ਕਿਉਂਕਿ ਮੈਂ ਹਰਿਆਲੀ ਦੀ ਇੰਨੀ ਕੁ ਫੈਨ ਆ।
ਮੈਨੂੰ ਵੀ ਆ।
ਹਾਂ।
ਉਹ ਲਾਇਆ ਹੋਇਆ ਆੜੂ, ਦੂਜੇ ਲਾਇਆ, ਚੀਕੂ ਲਾਇਆ ਹੋਇਆ।
ਦੇਖੋ ਓਏ ਕੁਲਦੀਪ, ਜ਼ੂਮ ਕਰਕੇ ਦਿਖਾਈ, ਕਿੰਨੇ ਆ ਲੱਗੇ ਦੇਖੋ।
ਬਹੁਤ ਲਾਇਆ।
ਕਿੰਨੂ। ਇਹ ਭੈਣ ਦਾ ਬਾਗ ਹੈ ਜੀ ਛੋਟਾ ਜਿਹਾ ਘਰੇ। ਤੇ ਆੜੂ ਕੁਲਦੀਪ ਬੋਝ ਕੇ ਟੱਪਿਆ ਇੱਥੋਂ ਦੀ, ਬੋਝ ਕੇ।
ਆਹ ਦੇਖੋ ਜੀ,
ਆ ਜਲਦੀ।
ਆਹ ਸੇ ਚੀਕੂਆਂ ਦਾ ਬੂਟਾ ਜੀ। ਇਹ ਭੈਣ ਕੇ ਘਰੇ ਨਾ ਇਹਨਾਂ ਨੇ ਆਪ, ਹਾਂ, ਆਪ ਤਿਆਰ ਕਰਵਾਏ ਹੋਏ ਆ।
ਆਲੂ ਬੁਖਾਰਾ ਵੀ ਆ, ਚੀਕੂ ਵੀ ਆ।
ਦੇਖੋ ਜੀ, ਪੌਦੇ ਲਵਾ ਕੇ। ਇਹ ਚੀਕੂ ਹੈ ਤੇ ਆਹ ਸ਼ਾਇਦ ਆੜੂ ਆ, ਹਨਾ ਭੈਣੇ?
ਹਾਂਜੀ।
ਆਹ ਆੜੂ ਆ ਨਾ ਭੈਣੇ?
ਨਹੀਂ, ਹਾਂ, ਇਹ ਆੜੂ ਆ।
ਹਾਂ, ਆਹ ਆੜੂ ਲੱਗ ਰਿਹਾ ਦੇਖਣ 'ਚ।
ਪਰ ਇਹ ਆਲੂ ਬੁਖਾਰਾ ਲਵਾਇਆ।
ਇਹ ਆ ਗਏ ਗੁਲਾਬਾਂ ਦੇ ਬੂਟੇ, ਜਾਣੀ ਕਿ ਭੈਣ ਨੂੰ ਵੀ ਮੇਰੇ ਵਾਂਗੂ ਬਹੁਤ ਜ਼ਿਆਦਾ ਸ਼ੌਂਕ ਆ। ਸਾਡੇ ਤਾਂ ਖੈਰ ਜਗ੍ਹਾ ਘੱਟ ਆ, ਸ਼ਹਿਰ ਦਾ ਕਰਕੇ ਔਖਾ ਹੈ।
ਆਹ ਆਹ
ਅੱਛਾ, ਆਹ ਔਲਾ, ਓਕੇ।
ਹਾਂਜੀ।
ਹਾਂ, ਮੈਂ ਸੋਚੀ ਜਾਂਦੀ, ਮੈਂ ਕਿਹਾ ਕੋਈ ਬੂਟਾ ਲੱਗ ਰਿਹਾ ਔਲਾ। ਤੇ ਆਲੂ ਬੁਖਾਰੇ ਦਾ ਕਿਹੜਾ ਭੈਣੇ ਬੂਟਾ?
ਉਹ ਪਰਲਾ।
ਆਹ ਵਾਲਾ?
ਨਹੀਂ, ਦੂਜਾ ਭੈਣ ਜੀ।
ਕਿਹੜਾ? ਆਹ ਵਾਲਾ ਜੀ?
ਹਾਂਜੀ।
ਆਹ ਹੈ ਜੀ ਆਲੂ ਬੁਖਾਰੇ ਦਾ ਬੂਟਾ, ਦੇਖ ਲਓ, ਮੈਂ ਤਾਂ ਪਹਿਲੀ ਵਾਰੀ ਦੇਖਿਆ। ਕਾਮਯਾਬ ਕਰੀ ਬੈਠੇ ਭੈਣ। ਆਹ ਦੇਖੋ ਜੀ ਪੁਦੀਨਾ, ਤੇ ਪੁਦੀਨੇ ਦੀਆਂ ਜੜ੍ਹਾਂ ਅਸੀਂ ਜਾਂਦੇ ਹੋਏ ਪੱਕਾ ਲੈ ਕੇ ਜਾਵਾਂਗੇ, ਸਾਡਾ ਪੁਦੀਨਾ ਮੱਚ ਗਿਆ।
ਅਸੀਂ ਚਟਨੀ ਖਵਾ ਦਿੰਨੇ ਆ ਤੁਹਾਨੂੰ ਹੁਣ ਬਣਾ ਕੇ।
ਅਸੀਂ ਪੁਦੀਨਾ ਦੇਖੀਏ ਕਿਹੜਾ ਇਹ, ਹਰੀ ਡੰਡੀ ਵਾਲਾ?
ਉਹ ਮਸੰਮੀ ਆ।
ਇਹ ਹਰੀ ਡੰਡੀ ਵਾਲਾ ਪੁਦੀਨਾ ਜੀ।
ਉਹ ਮਸੰਮੀ ਆ।
ਕਿਹੜੀ ਜੀ?
ਆਹ।
ਆਹ ਮਸੰਮੀ ਦਾ ਬੂਟਾ ਜੀ। ਆਹ ਦੇਖੋ ਜੀ, ਵਿੱਚ ਦੀਪੂ ਫਿਰਦਾ ਬਾਗ ਦੇ। ਕੁਲਦੀਪ ਦਿਖਾਈ। ਬੜਾ ਸੋਹਣਾ ਬਗੀਚਾ ਭੈਣ ਕਾ, ਬਹੁਤ ਜ਼ਿਆਦਾ ਸੋਹਣਾ ਹੈ।
ਕਿਵੇਂ ਹੋ? ਮੈਨੂੰ ਤਾਂ ਲੱਗਦਾ ਭੁੱਲ ਹੀ ਬੈਠੇ ਆ। ਮੈਨੂੰ ਤਾਂ ਭੁੱਲ ਹੀ ਬੈਠੇ ਆ।
ਤੈਨੂੰ ਕਿੱਥੇ ਭੁੱਲਦੇ ਆ ਭਰਾਵਾ।
ਇੱਧਰ ਗੱਡੀ ਆ, ਇੱਧਰ ਹੀ ਬਣਾਉਣਾ।
ਇਹ ਖੋਲਣਾ ਪਊ ਆਪਾਂ ਨੂੰ, ਹਨਾ ਭੈਣ?
ਹਾਂ, ਖੁਲਾ ਲੈਨੇ ਆ।
ਆਓ। ਇਹ ਭੈਣ ਕਹਿਣੇ ਵੀ ਸਟੋਰ ਟਾਈਪ ਤੇ ਬਣਾਇਆ ਹੋਇਆ, ਵਿੱਚ ਭੈਣ ਕੀ ਗੱਡੀ, ਮੰਜੇ। ਦੇਖ, ਆਪਣਾ ਜਿਹੜਾ ਆਪਣਾ ਜੱਟਾਂ ਦਾ ਮੇਨ ਕੰਮ ਹੁੰਦਾ, ਪੜਛੱਤੀ ਤੇ ਟੋਕਰੇ ਟੂਕਰੇ ਜਮਾ ਆਪਣੇ ਵਾਲਾ। ਮੈਨੂੰ ਇਹ ਚੀਜ਼ਾਂ ਖੈਰ ਬਹੁਤ ਪਸੰਦ ਹੈ।
ਹਾਂ, ਰੱਬ ਕਦੋਂ ਕੋਨੇ।
ਵਿਰਾਸਤ ਸਾਂਭੀ ਹੋਈ ਹੈ ਭੈਣ ਨੇ ਆਪਦੀ। ਆ ਦੇਖੋ, ਪੂਰੇ ਮੰਜੇ ਮੁੰਜੇ ਆ ਤੇ ਅਲਮਾਰੀ ਭੈਣ ਦੀ।
ਉਹ ਤਾਂ ਆ ਗਏ ਛੰਡੋਣ ਲੈ। ਹਾਂ।
ਤੇ ਆਹ ਆ ਗਿਆ ਜੀ ਬੇਬੇ ਦਾ ਸੰਦੂਕ, ਜਿਹਦੇ ਆਪਾਂ ਪੁਰਾਣੇ ਪਹਿਲਾਂ ਵਾਲੇ ਜ਼ਮਾਨੇ 'ਚ ਬਿਸਕੁਟ ਕਢਾ ਕੇ ਖਾਂਦੇ ਹੁੰਦੇ, ਬੇਬੇ ਦਾ ਸੰਦੂਕ, ਭੈਣ ਦੀਆਂ ਪੇਟੀਆਂ। ਇਹਨਾਂ ਨੇ ਇੱਕ ਇਹ ਮਤਲਬ ਰੂਮ ਨੂੰ ਨਾ ਸਟੋਰ ਟਾਈਪ ਤੇ ਬਣਾ ਲਿਆ।
ਅਸੀਂ ਵੀਡੀਓ ਬਣਾਈ ਜਾਂਦੇ
ਸਾਰਾ ਵਿਰਾਸਤ ਇਹਨਾਂ ਨੇ ਸਾਂਭ ਰੱਖੀ ਹੈ ਜੀ।
ਹਾਂ ਸਾਰੇ ਘਰ ਦੀ।
ਹਾਂਜੀ, ਆਹ ਦੇਖੋ ਜੀ, ਆਹ ਦੇਖੋ ਜੀ,
ਸੋਨੀ ਭਾਬੀ ਇੱਥੇ ਹੀ ਆ ਤੇਰੀ।
ਇਹ ਇਹਨਾਂ ਦੀ ਵਿਰਾਸਤ ਹੈ ਜੀ। ਬਹੁਤ ਸੋਹਣੀ ਗੱਲ ਹੈ ਜੀ, ਆਪਣੀ ਚੀਜ਼ ਸਾਂਭ ਕੇ ਰੱਖਣੀ ਚਾਹੀਦੀ ਹੈ, ਆਪਣਾ ਵਿਰਸਾ ਸਾਂਭਿਆ ਹੋਇਆ ਇਹਨਾਂ ਨੇ। ਆਹ ਦੇਖੋ ਜੀ ਮਸ਼ੀਨ ਪਈ ਟੋਕੇ ਵਾਲੀ, ਨਾਲੇ ਭੈਣ ਦੇ ਆਹ ਦੇਖੋ ਜੀ, ਦੇਖੋ ਨਾਲੇ ਬੱਚੇ ਇਹਨਾਂ ਦੇ ਬਾਹਰ ਆ, ਇੱਕ ਸ਼ੌਂਕ ਦਾ ਕਹਿੰਦੇ ਕੋਈ ਮੁੱਲ ਨਹੀਂ ਹੁੰਦਾ।
ਇਹ ਨਹੀਂ ਮੇਰਾ ਮੁੰਡਾ ਦੇਣ ਦਿੰਦਾ, ਮੇਰਾ ਇੰਨੂ ਰੱਖਿਆ ਵਾ।
ਆਹ ਦੇਖੋ ਤੁਸੀਂ ਵੀ ਭੈਣ ਨੇ ਜਿਹੜੀ ਮਸ਼ੀਨ ਆ ਰੱਖੀ ਆ, ਬਹੁਤ ਸੋਹਣੀ ਗੱਲ ਹੈ, ਇਹ ਵਿਰਸਾ ਹੈ।
ਹਾਂ।
ਵੀ ਮਸ਼ੀਨਾਂ ਹੱਥ ਵਾਲੀਆਂ ਜਾਂ ਕਿਹੜੀਆਂ ਕੌਣ ਚਲਾਉਂਦਾ ਭੁੱਲ ਜਾਣਗੇ।
ਮੇਰੇ ਤਾਂ ਉਹ ਫੱਟੀਆਂ ਦੇਖ ਬਣਾ ਬਣਾ ਕੇ ਮੁੰਡੇ ਦੇ ਵਿਆਹ ਵਾਸਤੇ ਰੱਖੀਆਂ ਵੀ ਕਿਸੇ ਦੇ ਮੰਗਣ ਨਹੀਂ ਜਾਣੀਆਂ।
ਦੇਖੋ ਜੀ,
ਪੀੜ੍ਹੀਆਂ ਫੱਟੀਆਂ, ਪੀੜ੍ਹੀਆਂ ਵੀ ਪਿੱਛੇ, ਵੀ ਕਿਸੇ ਦੇ ਚੀਜ਼ ਕੋਈ ਮੰਗਣੀ ਨਾ ਪਵੇ ਮੈਨੂੰ, ਪੋਣੇ ਬਣਾ ਬਣਾ ਕੇ ਰੱਖ ਲਏ।
ਹਾਂ, ਤੇ ਸਭ ਤੋਂ ਪਿਆਰਾ ਲੱਗਾ ਮੈਨੂੰ ਭੈਣ ਕਾ ਚੌਂਤਰਾ। ਮੈਂ ਜਦੋਂ ਅਸੀਂ ਗੱਡੀ ਖੜਾਈ ਸੀ, ਮੈਂ ਉਹਦੀ ਕਹਤਾ ਸੀ, ਮੈਂ ਕਿਹਾ ਹਾਏ, ਮੈਂ ਤਾਂ ਉੱਥੇ ਬਹਿ ਕੇ ਰੋਟੀਆਂ ਪਕਾਊ, ਮੈਨੂੰ ਬਹੁਤ ਸ਼ੌਂਕ ਹੈ।
ਹਾਂ। ਹਾਏ।
ਆਹ ਦੇਖੋ ਜੀ, ਇਹ ਭੈਣ ਕਾ ਨਾ ਆਪਾਂ ਕਹਿੰਦੇ ਓਪਨ ਕਿਚਨ ਵੀ ਕਹਿ ਸਕਦੇ ਹਾਂ ਇਹਨੂੰ।
ਆ ਦੇਖੋ, ਇੱਥੇ ਵੀ ਉਹਨੇ ਨਿੰਬੂਆਂ ਦਾ ਬੂਟਾ ਲਾਇਆ ਹੋਇਆ, ਦੇਖੋ ਨਿੰਬੂ ਲੱਗੇ ਹੋਏ।
ਇੰਨੇ ਅਨਾਰ ਲੱਗੇ ਸੀ ਨਾ, ਸਾਰੇ ਕਾਟੋ ਖਾ ਗਈ ਆ ਕੇ ਦਿਖਾ ਦੇ।
ਆ ਦੇਖੋ, ਸ਼ੌਂਕ ਦਾ ਸੱਚੀ ਗੱਲ ਹੈ ਜੀ ਕੋਈ ਮੁੱਲ ਨਹੀਂ ਹੁੰਦਾ।
ਹਾਂਜੀ, ਖਾਂਦੇ ਆਰਾਮ ਨਾਲ ਜੀ।
ਅਨਾਰ ਆ ਗਿਆ ਜੀ।
ਕਿਵੇਂ ਮੈਂ ਦੀਪੂ ਮੈਂ ਆਰੇ ਲੱਗੀ ਰਹਿੰਦੀ।
ਆ ਜਾਓ ਜੀ ਤੁਹਾਨੂੰ ਭੈਣ ਦਾ ਜਿਹੜਾ, ਆ ਦੇਖੋ ਜੀ, ਇਹ ਆਪਣਾ
ਸਾਡੇ ਪਤਾ ਨੀ ਕਿਉਂ ਬੂਟੇ ਲਵਾ ਦਿੰਦੇ ਆ ਸਾਰੀਆਂ ਹਰੀਆਂ ਪਵਾ ਕੇ ਦੇਖੋ ਹੁਣ ਕੀ ਆ ਇਹਦੇ ਵਿੱਚ।
ਜੱਟ ਜ਼ਿਮੀਂਦਾਰਾਂ ਦਾ ਅਸਲੀ ਘਰ ਹੁੰਦਾ ਜੀ, ਕਿਉਂਕਿ ਚੁੱਲ੍ਹੇ ਬਿਨਾਂ ਘਰ ਨਹੀਂ ਹੁੰਦਾ। ਗੱਲ ਸੱਚੀ, ਅਸੀਂ ਚੁੱਲ੍ਹਾ ਬਾਲਣ ਦੇ ਇੰਨੇ ਸ਼ੌਕੀਨ ਆ ਤੇ ਮੈਨੂੰ ਤਾਂ ਇਹ ਬਾਹਲੀ ਵਧੀਆ ਚੀਜ਼ ਲੱਗੀ।
ਆ ਵੇ ਹਰੇ ਗਡਾਉਣੇ ਆ ਚੋਰ ਚੁੱਲ੍ਹੇ, ਮੁੰਡੇ ਦੇ ਵਿਆਹ ਨੂੰ ਗਡਾਉਂਗੀ।
ਆ ਦੇਖੋ, ਹਾਂ, ਆ ਦੇਖੋ ਚੁਰਾਂ ਚੁੱਲ੍ਹੇ ਭੈਣ ਨੇ ਸਾਰਾ ਜਿਹੜਾ ਆਪਦਾ ਕੰਮ ਹੈ ਹਨਾ, ਵਧੀਆ ਐਨ ਵੀ ਦੇਸੀ ਸਟਾਈਲ ਦਾ। ਤੇ ਆਹ ਉੱਪਰ ਪੌੜੀਆਂ ਚੜ੍ਹਦੀਆਂ ਜੀ। ਦੇਖੋ,
ਅਨਾਰ
ਹੁਣ ਤੁਹਾਨੂੰ ਲੈ ਕੇ ਚੱਲਦੇ ਆ ਜੀ ਘਰ ਦੇ ਅੰਦਰ ਭੈਣ ਹੋਰਾਂ ਦੇ। ਆ ਦੇਖੋ ਜੀ,
ਆ ਜਾਓ ਜੀ।
ਇਹ ਆ ਗਈ ਜੀ ਭੈਣ ਕੀ ਮੇਨ ਲੋਬੀ।
ਗਰਮੀ
ਆ ਦੇਖੋ ਜੀ, ਇਹ ਲੋਬੀ ਆ, ਸਾਰੇ ਵਿੱਚ ਲੱਕੜ ਦਾ ਕੰਮ ਕੀਤਾ ਹੋਇਆ।
ਲੱਕੜ ਵਾਲੀ ਆ ਕਹਿ ਕੇ ਉਹਨਾਂ ਥੋੜੇ ਦਿਨਾਂ ਨੂੰ ਪੁੱਛ ਲਾ ਤੈਨੂੰ।
ਬਹੁਤ ਸ਼ੌਂਕ ਨਾਲ, ਕਹਿੰਦੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਬੱਚੇ ਬਾਹਰ ਨੇ ਪਰ ਫਿਰ ਵੀ ਇਹ ਆਪਦੇ ਘਰ ਨੂੰ ਸਾਂਭ ਕੇ ਰੱਖ ਰਹੇ ਆ। ਕੋਈ ਐਂ ਜੇ ਨਹੀਂ ਹੈਗਾ ਜਿਵੇਂ ਆਪਣੇ ਤਾਂ ਕੋਈ ਬੰਦਾ ਬਾਹਰ ਵਗ ਜੇ, ਬਾਹਰ ਵਗ ਜਾਂਦੇ ਤਾਂ ਆਪਾਂ ਨੂੰ ਤਾਂ ਛੇਤੀ ਐਂ ਹੁੰਦਾ ਵੀ ਵੇਚ ਕੇ ਉੱਡ ਚੱਲ ਗਏ, ਪਰ ਇਹ ਫਿਰ ਵੀ ਆਪਦੇ ਘਰ ਨੂੰ ਸਾਂਭ ਸਾਂਭ ਕੇ ਰੱਖ ਰਹੇ ਆ, ਇਹਦੀ ਪੂਰੀ ਮਤਲਬ ਕੇਅਰ ਕਰ ਰਹੇ ਆ। ਕੋਈ ਵੀ ਚੀਜ਼ ਤੁਸੀਂ ਐ ਨਹੀਂ ਕਹਿ ਸਕਦੇ ਵੀ ਇੱਥੇ ਉਹ ਨਹੀਂ ਹੈਗਾ। ਆ ਗਿਆ ਭੈਣ ਕਾ ਜੀ ਕਿਚਨ। ਕਿਚਨ ਹੁੰਦਾ ਆਪਣੇ ਘਰ ਦਾ ਮੇਨ ਹੈੱਡ, ਕਿਉਂਕਿ ਇੱਥੋਂ ਆਪਣਾ ਖਾਣਾ ਬਣਦਾ, ਆਪਣੀ ਸਿਹਤ ਦਾ ਸਾਰੇ ਕਾਹੇ ਦਾ ਖਿਆਲ ਇਹ ਕਿਚਨ ਰੱਖਦਾ। ਵੈਸੇ ਆਪਾਂ ਇਹਨੂੰ ਇੱਕ ਡਾਕਟਰੀ ਵੀ ਕਹਿ ਸਕਦੇ ਹਾਂ, ਕਿਉਂਕਿ ਰਸੋਈ ਆਪਣੀ ਡਾਕਟਰ ਹੁੰਦੀ ਹੈ। ਇਹਦੇ ਤੇ ਦੇਸੀ ਚੀਜ਼ਾਂ ਇੰਨੀਆਂ ਵਧੀਆ ਹੁੰਦੀਆਂ।
ਆ ਜਾ ਬੇਟਾ,
ਆ ਜਾਓ ਜੀ, ਇਹ ਦੇਖੋ ਭੈਣ ਕਾ ਜਿਹੜਾ ਕਿਚਨ ਆ ਕਿੰਨਾ ਸੋਹਣਾ ਇਹਨਾਂ ਨੇ ਤਿਆਰ ਕਰਵਾਇਆ। ਚਾਰ ਚੁਫੇਰੇ ਦੇਖੋ ਸਿੰਪਲ ਕਲਰ ਪਾਏ ਹੋਏ ਆ, ਵੀ ਆਪਾਂ ਜਿਵੇਂ ਕਹਿੰਦੇ ਨੇ ਇੱਕ ਵੀ ਚਮਕ ਦਮਕ ਜੀ ਵਾਲੇ ਨਹੀਂ ਹੈਗੇ, ਕਿਉਂਕਿ ਇਹ ਚੀਜ਼ਾਂ ਸੱਚੀ ਪੁੱਛੋ ਤੇ ਬਹੁਤ ਸੋਹਣੀਆਂ ਲੱਗਦੀਆਂ। ਸਿੰਪਲ ਸੋਬਰ ਇਹਨਾਂ ਦੇ ਕਲਰ ਆ ਨਾ, ਸਿੰਪਲ ਸੋਬਰ ਹੈ, ਜ਼ਿਆਦਾ ਚਮਕਦੇ ਦਮਕਦੇ ਕਲਰ ਵਧੀਆ ਨਹੀਂ ਲੱਗਦੇ। ਜਿੱਦਾਂ ਆ ਗਈ ਹੈ ਨਾ ਕਿਚਨ ਦੇ ਵਿੱਚ, ਵੈਸੇ ਮੈਨੂੰ ਇਹ ਚੀਜ਼ਾਂ ਤਾਂ ਪਸੰਦ ਆ ਕਿ ਮੈਂ ਇਹਨਾਂ ਨੂੰ ਲਾਈਕ ਕਰਦੀ ਆ। ਜਿਵੇਂ ਆਹ ਆ ਗਈ ਭਾਂਡਿਆਂ ਵਾਲੀ, ਇਹਦੇ ਵਿੱਚ ਭਾਂਡੇ ਦਿਸ ਰਹੇ ਆ, ਇਹਨਾਂ ਨੂੰ ਪ੍ਰੋਬਲਮ ਨਹੀਂ ਆਉਣੀ।
ਖੋਲ ਦੋ,
ਹਾਂ, ਇਹਨਾਂ ਨੂੰ ਪ੍ਰੋਬਲਮ ਨਹੀਂ ਆਉਣੀ।
ਖੋਲ ਦੋ।
ਕਿੱਥੋਂ ਖੋਲੂ, ਮੈਨੂੰ ਤਾਂ ਇਹ ਖੋਲਣੀ ਨਹੀਂ ਆਉਣੀ ਜੀ।
ਇਦਾਂ ਹੀ ਬਸ, ਇਦਾਂ ਹੀ ਖੁੱਲ ਜਾਣ।
ਓਕੇ, ਆ ਦੇਖੋ ਜਿਵੇਂ ਇਹਨਾਂ ਨੇ ਭਾਂਡੇ ਆ ਸਾਰੇ ਦਿਸ ਰਹੇ ਆ।
ਦੂਜਾ ਪਾਸਾ, ਦੂਜਾ ਪਾਸਾ।
ਆਪਾਂ ਨੂੰ ਰਸੋਈ ਦੇ ਵਿੱਚ ਵੈਸੇ ਵੀ ਐਸਾ ਕੰਮ ਹੀ ਕਰਾਉਣਾ ਚਾਹੀਦਾ ਕਿ ਨਾਲੇ ਇਹਦੇ 'ਚ ਡਸਟ ਆ ਜਿਹੜਾ ਬਿਲਕੁਲ ਨਹੀਂ ਪਊਗਾ, ਕਿਉਂਕਿ ਇਹਦਾ ਕਲਰ ਬਲੈਕ ਜਿਹਾ। ਜ਼ਿਆਦਾ ਆਪਾਂ ਲਾਈਟ ਕਲਰ ਕਰਾਵਾਂਗੇ ਤਾਂ ਉਹਦੀ ਸਫਾਈ ਆਪਾਂ ਨਹੀਂ ਕਰ ਸਕਦੇ।
ਸਾਰੀ ਮੈਂ ਪਸੰਦ ਕਰਕੇ ਬਾਹਰ ਨੂੰ ਗਈ ਸੀ, ਸਾਰੀ ਆਹ ਵੀ ਜਿੰਨੀ ਲੱਗਿਆ।
ਆ ਦੇਖ, ਹਾਂ, ਜਿਹੜੇ ਭਾਂਡੇ ਆਰਾਮ ਨਾਲ ਤੁਸੀਂ ਕੱਢ ਸਕਦੇ ਹੋ, ਤੁਹਾਨੂੰ ਕਿਹੜੇ ਭਾਂਡੇ ਦੀ ਲੋੜ ਆ ਦਿਸ ਰਿਹਾ, ਤੁਹਾਨੂੰ ਐ ਮੱਥਾ ਮਾਰਨ ਦੀ ਲੋੜ ਨਹੀਂ ਹੈਗੀ ਵੀ ਚਮਚੇ ਕਿੱਥੇ ਪਏ ਆ। ਆਪਣੇ ਦੋ ਰਿਸ਼ਤੇਦਾਰ ਆ ਜਾਣ, ਆਪਾਂ ਉਹੀ ਬੌਂਦਲ ਜਾਂਦੇ ਆ ਵੀ ਕਿੱਥੇ ਚੀਜ਼ਾਂ ਪਈਆਂ। ਆ ਦੇਖੋ ਦਿਖ ਰਹੀ ਹੈ, ਬਹੁਤ ਸੋਹਣੀ ਚੀਜ਼ ਹੈ ਇਹ।
ਆ ਵੇਖੋ ਇੱਧਰ ਫਿਲਟਰ,
ਆ ਦੇਖੋ ਇਹਨਾਂ ਨੇ ਫਿਲਟਰ ਵੀ ਕੈਚ ਕਰਤਾ ਵਿੱਚ।
ਇੱਧਰ ਭਾਂਡਿਆਂ ਦਾ ਟੋਕਰਾ ਵੀ ਲੈ ਜਾ।
ਹਾਂ ਦੇਖੋ ਇਹਨਾਂ ਨੇ ਜਿਹੜਾ ਕੰਮ ਕਰਾਇਆ ਸਿੰਪਲ ਸੋਬਰ ਹੈ। ਤੇ ਜਿਹੜੀ ਇਹ ਖਿੜਕੀ ਹੈ ਇਹ ਰਸੋਈ ਦੇ ਵਿੱਚ ਬਹੁਤ ਚਾਰ ਚੰਦ ਲਾਉਂਦੀ ਹੈ ਜੀ। ਆਹ ਦੇਖੋ ਜਿਹੜੀ ਇਹ ਖਿੜਕੀ ਹੈ ਇਹ ਰਸੋਈ ਦੀ ਗਰਮੈਸ਼ ਵੀ ਕੱਢ ਸਕਦੀ, ਜਿਵੇਂ ਆਪਾਂ ਇਹਨਾਂ ਦੇ ਤਾਂ ਵੈਸੇ ਚਿਮਣੀ ਲੱਗੀ ਹੋਈ ਆ ਵੀ ਚਿਮਣੀ ਦੇ ਨਾਲ ਵੀ, ਪਰ ਇਹ ਚੀਜ਼ਾਂ ਜ਼ਰੂਰ ਚਾਹੀਦੀਆਂ।
ਹੂੰ
ਆਹ ਦੇਖੋ ਜੀ ਬਹੁਤ ਸੋਹਣਾ ਇਹਨਾਂ ਦਾ ਭੈਣ ਕਾ ਕੰਮ ਆ ਜਿਹੜਾ, ਬਹੁਤ ਵਧੀਆ। ਤੇ ਜਿਹੜੀ ਇਹਨਾਂ ਦੇ ਆ ਵਿੱਚ ਕੰਮ ਕਰਵਾਇਆ ਹੋਇਆ ਇਹਨਾਂ ਨੇ, ਇਹ ਵੀ ਲਾਈਟ ਕਲਰਾਂ ਦਾ ਆ, ਦੇਖੋ ਸੋਹਣਾ ਲੱਗਦਾ।
ਮੈਨੂੰ ਚੰਗੇ ਨਹੀਂ ਲੱਗਦੇ ਜ਼ਿਆਦਾ ਉਹ ਸ਼ੋਰਦਾਰ।
ਹਾਂ, ਚਮਕਦੇ ਦਮਕਦੇ ਕਲਰ ਬਣੇ ਮੈਨੂੰ ਵੀ ਨਹੀਂ, ਸਿੰਪਲ ਸੋਬਰ ਚੀਜ਼ ਬਹੁਤ ਜ਼ਿਆਦਾ ਸੋਹਣੀ ਲੱਗਦੀ ਆ।
ਨਹੀਂ, ਮੇਰਾ ਬੇਟਾ ਆਹ ਕਮਰਾ ਮੇਰੀ ਪੋਤੀ ਦਾ।
ਆ ਦੇਖੋ ਜੀ, ਆ ਇਹਨਾਂ ਦੀ ਪੋਤੀ ਦਾ ਕਮਰਾ, ਇਹਨਾਂ ਦੀ ਪੋਤੀ ਬਾਹਰ ਨੇ ਇਹਨਾਂ ਦੇ ਜਿਹੜੇ ਫੈਮਿਲੀ ਉਹ ਇਹਨਾਂ ਦੇ ਬੇਟੇ ਦਾ।
ਮੇਰੇ
ਦੇਖੋ ਭੈਣ ਦਾ ਬੇਟਾ, ਬੇਟੀ ਐਂਡ ਨੂੰਹ। ਨੂੰਹ ਇਹਨਾਂ ਦੀ ਗੋਰੀ ਹੈ ਜੀ। ਆ ਦੇਖੋ ਜੀ, ਇਹਦੀ ਪੋਤੀ ਦਾ ਕਮਰਾ ਭੈਣ ਦੀ ਦਾ, ਚਾਹੇ ਉਹ ਬਾਹਰ, ਪਰ ਜਦੋਂ ਆਉਂਦੇ ਆ ਨਾ ਫਿਰ ਉਹ ਆਪਦੀ ਮਤਲਬ ਪੋਤੀ ਦਾ ਆਪਦੀ ਦਾ ਕਮਰਾ ਉਹਨਾਂ ਨੇ ਸਪੈਸ਼ਲ ਰੱਖਿਆ। ਉਹ ਪੋਤੀ ਦੀ ਮਰਜ਼ੀ ਹੈ ਵੀ ਉਹ।
ਇੱਧਰ ਬਾਬਿਆਂ ਵਾਸਤੇ।
ਹਾਂ, ਆਹ ਪੂਜਾ ਰੂਮ ਆ ਗਿਆ ਭੈਣ ਕਾ, ਵੀ ਇੱਥੇ ਭੈਣ ਜੋਤ ਲਾਉਂਦੇ ਆ। ਬਸ ਵਧੀਆ ਗੱਲ ਆ, ਬੱਚਿਆਂ ਵਾਲੇ ਕਮਰਿਆਂ 'ਚ ਬਣਾਇਆ ਉਹਨਾਂ ਨੇ, ਕਿਉਂਕਿ ਜਿੱਥੇ ਆਪਾਂ ਰਹਿੰਦੇ ਹਾਂ ਉੱਥੇ ਤਾਂ ਆਪਣਾ ਹੱਕ ਹੀ ਨਹੀਂ ਬਣਦਾ।
ਹਾਂ ਹਾਂ, ਨਹੀਂ, ਉੱਥੇ ਨਹੀਂ ਠੀਕ ਰਹਿੰਦਾ ਭੈਣ।
ਹਾਂ, ਉੱਥੇ ਤਾਂ ਆਪਣਾ ਹੱਕ ਹੀ ਨਹੀਂ ਹੁੰਦਾ ਜੀ।
ਹੂੰ।
ਤੇ
ਇੱਧਰ ਇੱਧਰ ਆਇਓ।
ਇੱਕ ਰੂਮ ਇਹ ਆ ਗਿਆ ਜੀ। ਰੂਮ ਭੈਣ ਕੇ ਘਰੇ ਮੈਨੂੰ ਲੱਗਦਾ ਭੈਣ ਤਿੰਨ ਆ ਹਨਾ?
ਹਾਂ, ਤਿੰਨ ਤਿੰਨ ਦੇ ਵੀ ਚਾਰ, ਇੱਕ ਹੋਰ ਡਰਾਇੰਗ ਰੂਮ ਆ।
ਹਾਂ ਹਾਂ, ਤਿੰਨ ਚਾਰ ਬੈੱਡਰੂਮ ਆ ਭੈਣ ਕੇ। ਆ ਦੇਖੋ, ਇਹਨਾਂ ਨੇ ਸਾਰੇ ਹੀ ਕੰਮ ਲੱਕੜ ਦਾ ਕਰਵਾਇਆ ਹੋਇਆ। ਕੱਪੜ ਲੱਕੜ ਦਾ ਕੰਮ ਵੀ ਇਹ ਹਿਸਾਬ ਨਾਲ ਕਰਾਇਆ, ਸਿੰਪਲ ਆ। ਤੁਸੀਂ ਸਾਰੇ ਕਮਰੇ 'ਚ ਦੇਖ ਲਓ।
ਇੱਧਰ ਵੇਖੋ, ਏਦਾਂ ਪ੍ਰੈਸ ਕਰਕੇ ਬਸ ਇਹ ਰੱਖ ਦੋ।
ਹਾਂ, ਵੀ ਜਿਵੇਂ ਜਿਹੜਾ ਰੰਗ ਹੈ, ਆ ਦੇਖੋ, ਆਊਟ ਨਹੀਂ ਲੱਗ ਰਹੇ, ਨਾ ਹੀ ਇਹ ਮੈਲੇ ਹੋਣ, ਖਰਾਬ ਵੀ ਨਹੀਂ ਹੋਣੇ।
ਹੂੰ।
ਇੱਕ ਹਾਂਜੀ, ਇਹ
ਏਦਾਂ ਹੀ ਰਹਿੰਦੇ ਆ। ਬਸ ਇਹਦੇ ਨੇ ਆ ਰੈੱਡ ਟੋਵਾ, ਉਹਦੇ ਨੀਲੀ।
ਆ ਨਾਲ ਵਾਸ਼ਰੂਮ ਹੋਣਾ ਹਨਾ ਭੈਣੇ?
ਹਾਂਜੀ।
ਅਟੈਚ ਬਾਥਰੂਮ ਆ ਸਾਰੇ ਕਮਰਿਆਂ ਦੇ ਵਿੱਚ, ਸਾਰੀਆਂ ਫੈਸਿਲਿਟੀਆਂ।
ਆ ਜਾਓ, ਇੱਧਰ ਦੀ ਆ ਜਾਓ।
ਇੱਧਰ ਦੀ ਵੀ ਟੱਪੇ ਜਾਊ ਜੀ।
ਹੂੰ।
ਇਹ ਹੁਣ ਆਪਾਂ ਵਾਸ਼ਰੂਮ ਆ, ਪਾਣੀ ਟੂਟੀ ਖੁੱਲੀ ਛੱਡ ਗਏ ਹਨਾ?
ਨਹੀਂ ਨਹੀਂ,
ਹਾਂ, ਟੂਟੀ ਇਹ ਨਹੀਂ ਸੀ ਖੋਲਣੀ ਪੁੱਤ, ਇਹ ਲੀਕ ਆ ਥੋੜੀ।
ਚਲੋ
ਆਹ ਟੂਟੀਆਂ ਠੀਕ ਆ।
ਤੇ
ਉਹ ਲਵਾਇਆ, ਉਹ ਜਿਹੜਾ ਕੀ ਕਹਿੰਦੇ ਉਹਨੂੰ।
ਓਕੇ ਓਕੇ, ਉਹ ਹਾਂਜੀ
ਮੈਂ ਫੋਰਨ ਟਾਈਪ ਤੇ ਬਣਿਆ ਹੋਇਆ ਸਾਰਾ ਕੁਝ।
ਹਾਂ, ਹੋਰ।
ਹਾਂਜੀ, ਉਹ ਸ਼ਾਵਰ ਲੈਣ ਵਾਸਤੇ ਅਲੱਗ ਹੈ ਵੀ ਸ਼ੀਸ਼ਾ ਵਗੈਰਾ ਲਾਇਆ ਹੋਇਆ ਇਹਨਾਂ ਨੇ।
ਹੂੰ ਹੂੰ ਹੂੰ।
ਮਤਲਬ ਆਪਣੇ ਕੋਲ ਇੰਡੀਅਨ ਲੈਵਲ ਦੀ ਕੋਈ ਚੀਜ਼ ਨਹੀਂ ਹੈਗੀ, ਸਾਰੀ ਫੋਰਨ ਟਾਈਪ ਤੇ ਆ।
ਇਹਦੇ ਵੀ ਦੀ ਟੱਪ ਕੇ ਆ ਗਿਆ ਜੀ ਅੱਗੇ ਇੱਕ ਰੂਮ, ਬੈੱਡਰੂਮ ਆ। ਭੈਣ ਨੇ ਕੂਲਰ ਇਹਨੂੰ ਜਦੋਂ ਭੈਣ ਨੂੰ ਪਤਾ ਲੱਗ ਗਿਆ ਸੀ, ਵੈਸੇ ਤਾਂ ਭੈਣ ਕੇ ਏਸੀ ਲੱਗੇ ਹੋਏ ਆ, ਤਾਂ ਵੀ ਇਹਨੇ ਇੱਕ ਵੱਡਾ ਕੂਲਰ ਵੀ ਕੱਲ ਹੀ ਮੰਗਾਇਆ ਭੈਣੇ।
ਆਹ ਦੇਖੋ, ਆਹ ਪਰਸੋਂ ਆਹ ਟਰੋਫੀ ਆ, ਕੱਲ ਨੌ ਦਿੱਤੇ ਇਹਦੇ ਨਾਲ ਦੇ ਸਕੂਲ 'ਚ।
ਇਹ ਭੈਣ ਨੇ ਨਵਾਂ ਕੂਲਰ ਮੰਗਵਾਇਆ ਵੀ ਮੇਰੇ ਜਵਾਕ ਆ ਰਹੇ ਆ, ਭਾਣਜੇ ਭਾਣਜੀਆਂ ਆ ਰਹੇ ਆ, ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ।
ਨੌ ਕੁ।
ਭੈਣ ਨੇ ਸਾਡੇ ਲਈ ਇੱਕ ਕੂਲਰ ਵੀ ਮੰਗਾ ਲਿਆ ਵੀ ਕੋਈ ਲਾਈਟ ਦੀ ਪ੍ਰੋਬਲਮ ਆ ਜਾਏ ਤਾਂ ਉਹਨਾਂ ਨੂੰ ਤਕਲੀਫ। ਦੇਖੋ ਜੀ, ਇਹ ਪਿਆਰ ਹੁੰਦਾ ਵੀ ਕਿੰਨਾ ਪਿਆਰ ਹੈ ਇਹਨਾਂ ਨੂੰ ਸਾਡੇ ਨਾਲ, ਵੀ ਏਸੀ ਤੁਹਾਨੂੰ ਪਤਾ ਲਾਈਟ ਤੇ ਚੱਲਦੇ ਆ, ਉਹਨਾਂ ਨੇ ਸੋਚਿਆ ਵੀ
ਹੁਣ ਸਾਰੇ ਉੱਪਰ ਬਿਸਤਰੇ ਆ, ਅੱਧੇ ਬਿਸਤਰੇ ਉਧਰ, ਅੱਧੇ ਇੱਧਰ ਆ।
ਹਾਂਜੀ
ਮੁੰਡਿਆਂ ਨੂੰ ਮੈਂ
ਵੀ ਜੇ ਭੈਣ ਨੇ ਲੱਗਿਆ ਵੀ ਜੇ ਏਸੀ ਨਾ ਚੱਲਿਆ, ਲਾਈਟ ਨਾ ਉੱਡ ਗਈ ਤਾਂ ਇਨਵਰਟਰ ਤੇ ਕੂਲਰ ਤਾਂ ਲਾ ਲਾਂਗੇ ਜੀ। ਦੇਖੋ ਜੀ, ਇਹ ਪਿਆਰ ਹੁੰਦਾ, ਇਸੇ ਕਰਕੇ ਅਸੀਂ ਆਏ ਆ ਐਡੀ ਦੂਰੋਂ, ਅਸੀਂ 125 ਕਿਲੋਮੀਟਰ ਆਏ ਬੈਠੇ ਆ ਜੀ। ਇਹ ਪਿਆਰ ਹੁੰਦਾ ਜੀ।
ਹਮ।
ਤੇ ਬਾਕੀ ਇਹ ਸਾਰੀਆਂ ਅਲਮਾਰੀਆਂ, ਇਹ ਭੈਣ ਨੇ ਆਪਦਾ ਪੇਟੀਆਂ ਵਾਲਾ ਸਮਾਨ ਇੱਥੇ ਧਰਿਆ ਹੋਇਆ, ਇਹਦੇ ਵਿੱਚ ਸਾਰੇ ਬਿਸਤਰੇ ਬੁਸਤਰੇ ਆ, ਵੀ ਇਹਨਾਂ ਨੇ ਚੀਜ਼ ਸਾਰੀ ਸਾਂਭੀ ਹੋਈ ਆ।
ਆਹ ਦੇਖੋ ਇੱਧਰ, ਜਿੱਦਾਂ ਹੁਣ ਬੱਚੇ ਆਉਂਦੇ ਆ, ਆਪਦਾ ਕੰਬਲ ਤਹਿ ਲਾਇਆ, ਸੁਬਾਹ ਇੱਥੇ ਰੱਖਤਾ, ਇੱਥੇ ਪਰਸ ਟੰਗੇ,
ਆ ਦੇਖੋ, ਇਹ ਜਦੋਂ ਭੈਣ ਦੇ ਬੱਚੇ ਬਾਹਰੋਂ ਆਉਂਦੇ ਆ, ਆਪਦੇ ਕੰਬਲ ਬੈਗ ਸਾਰੇ ਦੇ ਵਿੱਚ ਰੱਖ ਲੈਂਦੇ ਆ।
ਇਹਦੇ ਵਿੱਚ ਰੱਖ ਲੈਂਦੇ।
ਹਾਂ, ਭੈਣ ਵੀ ਬਾਹਰ ਜਾਂਦੀ ਰਹਿੰਦੇ ਆ, ਇੰਡੀਆ, ਕਿਤੇ ਇੰਡੀਆ ਚੱਲ ਗਏ, ਕਿਤੇ ਫੋਰਨ ਚੱਲ ਗਏ, ਜਾਂਦੀ ਰਹਿੰਦੀ ਆ ਭੈਣ ਤਾਂ।
ਇਹਦੀ ਰਹਿ ਗਈ ਡਰਾਇੰਗ।
ਤੇ ਆ ਗਿਆ ਜੀ ਡਰਾਇੰਗ ਰੂਮ। ਤੇ ਚੱਲ ਪਈ।
ਬਣਾ ਲਈ ਸੀ।
ਜਿਹੜੀ ਇਹ ਭੈਣ ਆ, ਭੈਣ ਦੇ ਘਰ ਵਾਲਾ ਬਾਈ ਸੀ ਜਿਹੜਾ ਦਰਸ਼ਨ ਸਿੰਘ ਸਿੱਧੂ, ਇਹ ਫੌਜ 'ਚ ਸੀਗੇ ਤੇ ਇਹਨਾਂ ਨੇ ਵੀ ਦੇਸ਼ ਦੀ ਸੇਵਾ ਕੀਤੀ ਹੈ। ਇਹ ਡਰਾਇੰਗ ਰੂਮ ਆ ਜੀ। ਇਹ ਮੇਰੀ ਭੈਣ ਨੂੰ ਅਸੀਂ ਮਿਲਣ ਆਏ ਹੋਏ ਆ। ਪਿੰਡ ਕਿਹੜਾ ਭੁੱਲ ਜਾਂਦੀ ਭੈਣ ਦਾ ਪਤਾ? ਭਾਗੀ ਕੇ।
ਭਾਗੀ ਕੇ।
ਹਾਂ ਬਾਈ ਜੀ, ਅਸੀਂ ਭਾਗੀ ਕੇ ਪਿੰਡ ਭੈਣ ਨੂੰ ਮਿਲਣ ਆਏ ਹੋਏ ਆ।
ਆ ਮੇਰੀ ਪੋਤੀ ਦੀ ਫੋਟੋ ਆ।
ਆ ਵੀ ਘਰ ਇਹ ਭੈਣ ਦੀ ਪੋਤੀ ਦੀ ਫੋਟੋ ਹੈ ਜੀ। ਆ ਕੇ ਸਾਨੂੰ ਇੰਨਾ ਵਧੀਆ ਲੱਗਿਆ ਵੀ ਸਾਨੂੰ ਬਿਲਕੁਲ ਨਹੀਂ ਲੱਗ ਰਿਹਾ ਵੀ ਅਸੀਂ ਓਪਰੀ ਜਗ੍ਹਾ ਤੇ ਆਏ ਆ, ਵੀ ਜਿੱਦਾਂ ਸਾਡਾ ਕਿਤੇ ਜੀਅ ਨਹੀਂ ਲੱਗਦਾ ਜਾ ਕੇ, ਸਾਨੂੰ ਐਂ ਹੁੰਦਾ ਵੀ ਛੇਤੀ ਵਾਪਸ ਹੋ ਜਾਈਏ। ਤੇ ਇੱਥੇ ਆ ਕੇ ਸਾਨੂੰ ਇੰਨਾ ਵਧੀਆ ਲੱਗਾ, ਸਾਡਾ ਜੀਅ ਲੱਗਿਆ, ਸਾਨੂੰ ਬਿਲਕੁਲ ਫੀਲ ਨਹੀਂ ਹੋ ਰਿਹਾ ਵੀ ਅਸੀਂ ਓਪਰੀ ਜਗ੍ਹਾ ਤੇ ਆਏ ਆ। ਇਹ ਟੂਰ ਸੀਗਾ ਜੀ ਸਾਡੇ ਘਰ ਤੋਂ ਲੈ ਕੇ ਭੈਣ ਦੇ ਘਰ ਤੱਕ। ਇਹ ਤੋਂ ਅੱਗੇ ਵੀ ਅਸੀਂ ਬਾਹਰ ਜਾਵਾਂਗੇ, ਵੀਡੀਓ ਬਣਾਵਾਂਗੇ, ਉਹ ਤੁਹਾਨੂੰ ਜ਼ਰੂਰ ਦਿਖਾਵਾਂਗੇ। ਆਜੋ ਭੈਣੇ।
ਤੇ ਤੁਸੀਂ ਉਹ ਸ਼ੱਕਰ ਵਾਲੇ ਸਾਰੇ ਚਾਹ ਪੀਓਗੇ? ਸਾਰੇ ਜਾਣੇ?
ਸਾਰੇ ਚੱਕਰ ਦੀਪੂ ਚਾਹ ਪੀਓਗੇ?
ਸਾਰੇ ਜਾਣੇ।
ਇਹ ਨਹੀਂ ਪੀਂਦਾ, ਤੂੰ ਪੀਏਗਾ?
ਉਹ ਤਾਂ
ਇਹ ਵੀ ਨਹੀਂ ਪੀਂਦਾ। ਅਸੀਂ ਤਿੰਨ ਹੀ ਪੀਵਾਂਗੇ, ਤਿੰਨ ਹੀ ਪੀਵਾਂਗੇ।
ਤਿੰਨ ਜਾਣੇ ਪੀਣਗੇ।
ਆ ਜਾ ਭੈਣੇ, ਬਹਿ ਜਾ।
ਕੋਈ ਨਾ, ਤੁਸੀਂ ਬੈਠੋ, ਤੰਗ ਹੋ ਜਾਓ।
ਨਹੀਂ ਨਹੀਂ, ਕੁਛ ਨਹੀਂ ਲੱਗਦਾ ਵੀਡੀਓ ਬਣਾਉਣੀ।
ਨੀਂਦ ਆਉਂਦੀ ਆ ਪੁੱਤ?
ਨਹੀਂ ਨਹੀਂ, ਵੈਸੇ ਹੀ ਪਈ ਸੀ ਮੈਂ ਕਿਹਾ।
ਅੰਦਰ ਪੈ ਜਾ ਜੇ, ਚਾਹ ਪੀ ਕੇ ਪੈ ਜਾਓ ਫਿਰ ਉਹਨਾਂ।
ਇਹ ਸਾਡੀ ਭੈਣ ਆ ਜੀ, ਇਹਨੂੰ ਅਸੀਂ ਮਿਲਣ ਆਏ ਆ। ਇਹ ਭੈਣ ਦਾ ਪਿਆਰ ਖਿੱਚ ਲਿਆ ਆ, ਹੁਣ ਇਹ ਭੈਣ ਦੀ ਵਾਰੀ ਆ। ਜਦੋਂ ਭੈਣ ਸਾਡੇ ਘਰੇ ਆਈ ਉਦੋਂ ਵੀ ਤੁਹਾਨੂੰ ਵੀਡੀਓ ਬਣਾ ਕੇ ਜ਼ਰੂਰ ਪਾਵਾਂਗੇ। ਸਾਡਾ ਘਰ ਤਾਂ ਨਹੀਂ ਭੈਣ ਦੇ ਘਰ ਜਿੰਨਾ ਸੋਹਣਾ ਜੀ, ਸਾਡਾ
ਨਹੀਂ ਭੈਣੇ, ਦਿਲ ਸੋਹਣਾ ਚਾਹੀਦਾ, ਦਿਲ ਸੋਹਣਾ ਹੋਵੇ।
ਤਾਂ ਜੀ ਦੇਖੋ ਸਿੰਪਲ ਘਰ ਆ ਜੀ, ਫਰਸ਼ ਫੁਰਸ਼ ਲਾਉਣ ਵਾਲੇ ਆ। ਚੱਲ ਵੀ ਭੈਣ ਦੇ ਪੁੱਤ ਬਾਹਰ ਨੇ, ਬੇਟੀਆਂ ਬਾਹਰ ਨੇ, ਭਾਈ ਸੁੱਖ ਨਾਲ ਕਾਮਯਾਬ ਨੇ ਤੇ ਵਾਹਿਗੁਰੂ ਉਹਨਾਂ ਨੂੰ ਬਹੁਤ ਬਹੁਤ ਤਰੱਕੀਆਂ ਦੇਵੇ। ਜਿੱਥੇ ਵੀ ਇਹ ਬੱਚੇ ਮੇਰੀ ਵੀਡੀਓ ਦੇਖਣਗੇ ਜਾਂ ਆਪਦੀ ਮੰਮੀ ਨੂੰ ਦੇਖਣਗੇ, ਮੈਂ ਉਹਨਾਂ ਨੂੰ ਸਾਰਿਆਂ ਨੂੰ ਕਹਿੰਦੀ ਵੀ ਤੁਸੀਂ ਬਹੁਤ ਭਾਗਾਂ ਵਾਲੇ ਹੋ, ਤੁਹਾਨੂੰ ਐਸੀ ਵਧੀਆ ਮੰਮੀ ਮਿਲੀ ਹੈ। ਤੇ ਉਦੋਂ ਵੱਧ ਭਾਗਾਂ ਵਾਲੇ ਇਹ ਨੇ ਵੀ ਜਿਨ੍ਹਾਂ ਦੇ ਬੱਚਿਆਂ ਨੇ ਇਹਨਾਂ ਨੂੰ ਕੁਛ ਬਣ ਕੇ ਦਿਖਾਇਆ। ਇਹ ਭੈਣ ਨੇ ਵੀ ਮੇਰੇ ਵਾਂਗੂ ਬਹੁਤ ਸਟਰਗਲ ਕੀਤਾ, ਸਟਰਗਲ ਕਰਕੇ ਇੱਥੇ ਤੱਕ ਆਏ ਆ। ਅੱਜ ਇਹ ਕਾਮਯਾਬ, ਅੱਜ ਇਹਨੂੰ ਦੁਨੀਆ ਦੀ ਜਿਵੇਂ ਕਹਿੰਦੇ ਨੇ ਵੀ ਕੋਈ ਪਰਵਾਹ ਨਹੀਂ ਹੈਗੀ, ਪਰਮਾਤਮਾ ਨੇ ਇਹਨਾਂ ਦੀ ਬਾਂਹ ਫੜੀ ਹੋਈ ਹੈ। ਸੋ ਸਾਨੂੰ ਮਿਲ ਕੇ ਭੈਣ ਨੂੰ ਬਹੁਤ ਵਧੀਆ ਲੱਗਿਆ, ਅਸੀਂ ਖੁਸ਼ ਹਾਂ ਤੇ ਸਾਨੂੰ ਫੀਲ ਨਹੀਂ ਹੋਇਆ ਤੇ ਅਸੀਂ ਬਾਰ-ਬਾਰ ਆਉਣਾ ਇੱਥੇ ਪਸੰਦ ਕਰਾਂਗੇ ਕਿਉਂਕਿ ਜੀ ਬਹੁਤ ਲੱਗ ਰਿਹਾ ਜੀ ਭੈਣ ਦੇ ਘਰੇ।
ਮੁੱਕਦੀ ਗੱਲ ਇਹ ਆ ਜੀ, ਜਿੱਥੇ ਆਪਣਾ ਜਿੱਥੇ ਲਾਈਫ 'ਚ ਸਟਰਗਲ ਹੁੰਦਾ ਜੀ, ਉੱਥੇ ਕਾਮਯਾਬੀ ਵੀ ਆਪਣੇ ਵੇਟ ਕਰ ਰਹੀ ਹੁੰਦੀ ਆ। ਇਹ ਇੱਕ ਮਿਹਨਤ, ਇਹ ਮਿਹਨਤ ਦਾ ਫਲ ਦੇਖ ਲਓ ਜੀ, ਸਟਰਗਲ ਜ਼ਰੂਰ ਆ ਤੇ ਫਲ ਵੀ ਦੇਖੋ ਮਿਹਨਤ ਦਾ ਲੱਗਿਆ ਹੋਇਆ।
ਮੈਨੂੰ ਤਾਂ ਮਸਾਂ ਹੀ ਬੱਚੇ ਮਿਲੇ ਆ।
ਤੁਸੀਂ ਭੈਣ ਮਾੜਾ ਜਿਹਾ ਬੋਲ ਕੇ ਵੀਡੀਓ 'ਚ ਦੱਸੋ ਵੀ ਜਿਹੜੇ ਲੋਕ, ਜਿਹੜੀਆਂ ਬੁੜੀਆਂ ਦਿਲ ਸਿੱਟ ਜਾਂਦੀਆਂ, ਮੇਰੇ ਕੋਲੇ ਫੋਨ ਮੈਸੇਜ ਕਰਦੀਆਂ ਵੀ ਮੈਂ ਦੁਖੀ ਆ, ਮੈਂ ਔਖੀ ਆ, ਕੋਈ ਔਲਾਦ ਵੱਲੋਂ ਔਖੀ ਆ ਵਿਚਾਰੀ, ਕੋਈ ਪੈਸੇ ਵੱਲੋਂ ਔਖੀ ਆ। ਮੈਂ ਉਹਨਾਂ ਨੂੰ ਬਹੁਤ ਦਿਲ ਚੜਾਉਣੀ ਹੁੰਦੀ ਆ ਵੀ ਸਬਰ ਕਰਨਾ ਪੈਂਦਾ, ਸਬਰ ਦਾ ਫਲ ਮਿੱਠਾ ਹੁੰਦਾ। ਮੈਂ ਤਾਂ ਦੱਸਤਾ ਆਪਦਾ ਸਾਰਾ ਕੁਝ ਵੀ ਭਾਈ ਮੈਂ ਤਾਂ ਸਬਰ ਕੀਤਾ, ਫਿਰ ਜਾ ਕੇ ਮੈਂ ਇੱਥੇ ਆਈ ਹਾਂ। ਤੁਸੀਂ ਵੀ ਦੱਸੋ ਭੈਣੇ ਮਾੜਾ ਜਿਹਾ।
ਮੈਂ ਤਾਂ ਬਹੁਤ ਜ਼ਿਆਦਾ ਕੀਤਾ ਜੀ, ਬਹੁਤ ਜ਼ਿਆਦਾ। ਪੱਠੇ ਢੋਏ ਆ, ਪਸ਼ੂ ਸਾਂਭੇ ਆ, ਬਸ ਬੱਚਿਆਂ ਨੂੰ ਪੜ੍ਹਾਇਆ। ਸਾਰੇ ਬੱਚੇ ਪੜ੍ਹਾ ਕੇ ਬਾਹਰ ਆ, ਇੱਕ ਗੁੜੀਆ ਇੱਥੇ ਆ ਤੇ ਬਾਕੀ ਤਿੰਨ ਗੁੱਡੀਆਂ ਬਾਹਰ, ਇੱਕ ਦੋ ਬੇਟੇ ਆ।
ਇੱਕ ਜਰਮਨ ਆ, ਇੱਕ ਇੰਗਲੈਂਡ।
ਤੁਸੀਂ ਐਂ ਦੇਖੋ, ਭੈਣ ਦਾ ਕਹਿਣ ਦਾ ਭਾਵ ਇਹ ਹੈ ਵੀ ਇਹਨੇ ਵੀ ਇੱਕ ਮਿਹਨਤ ਕਰਕੇ, ਮਜ਼ਦੂਰੀ ਕਰਕੇ, ਬੰਦਾ ਮਿਹਨਤ ਮਜ਼ਦੂਰੀ ਕਰਦਾ ਜਦੋਂ ਆਪਣੇ ਬੱਚਿਆਂ ਨੂੰ ਕਿਸੇ ਲੈਵਲ ਤੇ ਲੈ ਕੇ ਜਾਂਦਾ। ਇਹਨਾਂ ਨੇ ਆਪਦੇ ਬੱਚੇ ਜੇ ਚੰਗੀ ਐਜੂਕੇਸ਼ਨ ਦਿੱਤੀ, ਪੜ੍ਹਾਏ ਤਾਂ ਅੱਜ
ਪੱਠੇ ਪੱਠੇ ਬਹੁਤ ਪਾਏ ਆ, ਬਹੁਤ ਗੋਹਾ ਸਿੱਟਿਆ ਬਸ ਹੁਣ।
ਇਹ ਭੈਣ ਦੀ ਲਾਈਫ ਵੀ ਮੇਰੇ ਵਰਗੀ ਹੈ। ਮੈਂ ਤੁਹਾਨੂੰ ਚਾਨਣ ਦੇਣਾ ਚਾਹੁੰਦੀ ਹਾਂ ਵੀ ਤੁਸੀਂ ਦਿਲ ਨਾ ਛੱਟਿਆ ਕਰੋ। ਮੈਂ ਵੀ ਉਹ ਕੰਮ ਕਰਿਆ, ਮੈਂ ਕਣਕਾਂ ਵੱਢੀਆਂ, ਨਰਮੇ ਚੁਗਿਆ, ਸਾਰਾ ਕੁਝ ਕੀਤਾ, ਸੇਮ ਕੰਮ ਭੈਣ ਨੇ ਵੀ ਕੀਤਾ।
ਸੰਘਰਸ਼ ਕਰਨਾ ਚਾਹੀਦਾ ਜੀ, ਬੰਦੇ ਨੂੰ ਦਿਲ ਨਹੀਂ ਛੱਡਣਾ ਚਾਹੀਦਾ।
ਬੰਦੇ ਦੇ ਕਦੇ ਵੀ ਐਵੇਂ ਨਾ ਦੇਖੋ ਬੰਦਾ ਕਿੰਨਾ ਸਕਸੈਸਫੁਲ ਆਪਦੀ ਲਾਈਫ 'ਚ, ਉਹਦਾ ਪਹਿਲਾਂ ਤਾਂ ਸਟਰਗਲ ਦੇਖੋ ਨੇ, ਪਹਿਲਾਂ ਸਟਰਗਲ ਕਿੰਨਾ ਕੀਤਾ ਗਾ।
ਹਾਂ, ਜੇ ਹੁਣ ਅਸੀਂ ਸਿੱਧੀ ਵੀਡੀਓ ਬਣਾ ਕੇ ਪਾਉਂਦੇ ਸੀ, ਦੇ ਵਿੱਚ ਆ ਜਾਂਦਾ ਵੀ ਬੜਾ ਸੋਹਣਾ ਘਰ ਆ, ਬੜੀਆਂ ਲੱਕੜਾਂ ਲੱਗੀਆਂ, ਬੜੀਆਂ ਅਲਮਾਰੀਆਂ ਮਹਿੰਗੀਆਂ, ਕਿੰਨੇ ਸੌਖੇ ਆ।
ਸਟਰਗਲ ਵੀ ਦੇਖੋ ਪਹਿਲਾਂ,
ਸੌਖੇ ਨਹੀਂ ਜੀ, ਜਿਹੜਾ ਬੰਦਾ ਸੌਖਾ ਉਹਦੇ ਪਿੱਛੇ ਜ਼ਰੂਰ ਝਾਕਿਆ ਕਰੋ ਵੀ ਸੌਖਾ ਹੋਇਆ ਕਿਵੇਂ ਹੈ। ਭੈਣ ਦੇ ਬੇਟਿਆਂ ਨੇ ਜਾ ਕੇ ਭੈਣ ਨੂੰ ਸੁੱਖ ਦਿੱਤਾ, ਇਹਨੇ ਵੀ ਆਪਣੀ ਸਾਰੀ ਪੂੰਜੀ ਵੇਚ ਕੇ ਬੱਚਿਆਂ ਤੇ ਲਾਈ ਸੀ। ਦਿਲ ਲਿਆਉਣਾ ਪੈਂਦਾ ਜੀ ਇਹ ਚੀਜ਼ ਵਾਸਤੇ ਵੀ, ਫਿਰ ਜਾ ਕੇ ਕਿਤੇ ਸਕਸੈਸ ਹੁੰਦਾ ਬੰਦਾ। ਬੰਦੇ ਨੂੰ ਬਹੁਤ ਕੁਝ ਕਰਨਾ ਪੈਂਦਾ।
ਜੇ ਬੱਚੇ ਖੁਸ਼ ਆ, ਹਾਂ, ਬੱਚੇ ਖੁਸ਼ ਆ ਤੇ ਮੈਂ ਖੁਸ਼ ਆ।
ਪੈਸਾ ਲਾਇਆ ਤੇ ਪੈਸਾ ਕਮਾ ਕੇ ਵਾਪਸ ਦਿੱਤਾ ਉਹਨਾਂ।
ਤੇ ਮੈਨੂੰ ਕੋਈ ਇਹੋ ਜਿਹਾ ਹੈ ਨਹੀਂ ਪ੍ਰੋਬਲਮ ਵੀ ਮੇਰਾ ਬੱਚਾ ਉਸੇ ਦਿਲ ਲਈ ਖੜਾ ਵਾ, ਜੋ ਚੀਜ਼ ਮੈਂ ਕਹਿ ਮੈਨੂੰ ਮੂੰਹ ਨਹੀਂ ਕੱਢਣ ਦਿੰਦੇ।
ਇੱਕ ਬੇਟੀ ਇਹਨਾਂ ਦੇ ਕੋਲ ਹੈ, ਕੋਲ ਰਹਿੰਦੀ ਹੈ, ਉਹ ਇਹਨਾਂ ਦਾ ਕੇਅਰ ਕਰਦੀ ਹੈ। ਇਹਨਾਂ ਦਾ ਜਵਾਈ ਬਹੁਤ ਚੰਗਾ, ਉਹ ਵੀ ਇਹਨਾਂ ਦੀ ਕੇਅਰ ਕਰਦਾ। ਤੇ ਇਕੱਲੇ ਨਹੀਂ ਇਹ ਰਹਿੰਦੇ, ਇਹਨਾਂ ਦੀ ਬੇਟੀ ਤੇ ਜਵਾਈ ਇਹਨਾਂ ਦੇ ਕੋਲ ਰਹਿੰਦੇ ਨੇ, ਕੇਅਰ ਕਰਦੇ ਆ। ਬਾਕੀ ਇਹਨਾਂ ਦਾ ਜਿਹੜਾ ਆਂਢ ਗੁਆਂਢ ਆ ਸਕੇ ਬਹੁਤ ਜ਼ਿਆਦਾ ਚੰਗੇ ਆ, ਬਹੁਤ ਵਧੀਆ ਬੰਦੇ ਆ, ਬਹੁਤ ਵਧੀਆ ਇਹ ਪਿੰਡ ਆ, ਸਾਥ ਦੇਣ ਵਾਲਾ ਪਿੰਡ ਆ, ਇੱਕ ਨੰਬਰ ਪਿੰਡ ਆ, ਸੋਹਣਾ ਵੀ ਅਸੀਂ ਦੇਖਿਆ, ਕਮਾਲ ਆ ਵੀ ਬਹੁਤ ਸੋਹਣਾ ਪਿੰਡ ਆ, ਸਮਝਦਾਰ ਆ, ਬਿਲਕੁਲ ਸ਼ਹਿਰ ਵਰਗਾ ਪਿੰਡ ਆ। ਤੇ ਭੈਣ ਦੀ ਉਹ ਗੱਲ ਆ ਵੀ ਮੁੜਕਾ ਨਹੀਂ ਸਹਾਰਦੇ ਇਹਦੇ ਘਰਾਂ ਦੇ ਵੀ, ਬਹੁਤ ਪਿਆਰ ਆ ਭੈਣ ਦਾ, ਵੀ ਕੋਈ ਕਿਸੇ ਨਾਲ ਐ ਨਹੀਂ ਹੈਗਾ ਵੀ ਇੱਧਰ ਰੌਲਾ ਜਾਂ ਇੱਧਰ ਰੌਲਾ। ਸੋ ਅਸੀਂ ਭੈਣ ਕੋਲੇ ਆਏ, ਤੁਸੀਂ ਵੀਡੀਓ 'ਚ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਲੱਗਿਆ ਸਾਡਾ ਤੇ ਭੈਣ ਦਾ ਮਿਲਣਾ। ਸੋ ਵੀਡੀਓ ਬਣਾਉਣ 'ਚ ਸਾਥੋਂ ਕੋਈ ਕਮੀ ਰਹੀ ਹੋਵੇ ਤਾਂ ਅਸੀਂ ਸੌਰੀ ਚਾਹੁੰਦੇ ਆ। ਬਾਕੀ ਜਿਹੜੀਆਂ ਅਸੀਂ ਵੀਡੀਓ ਬਣਾਵਾਂਗੇ ਤੁਹਾਨੂੰ ਜ਼ਰੂਰ ਪਾਵਾਂਗੇ ਜੀ। ਤੇ ਇਹ ਟੂਰ ਸਾਡਾ ਇੱਥੋਂ ਅੱਜ ਭੈਣ ਕੋਲੇ ਹੁਣ ਆ ਕੇ ਖਤਮ ਹੁੰਦਾ। ਹੁਣ ਅਸੀਂ ਖਾਣਾ ਖੁਣਾ ਖਾਵਾਂਗੇ, ਚਾਹ ਪੀਵਾਂਗੇ ਜੀ। ਬਾਕੀ ਦੀ ਵੀਡੀਓ ਵੀ ਤੁਹਾਨੂੰ
ਬਾਕੀ ਇਹਨਾਂ ਨੂੰ ਘੁੰਮਣ ਲੈ ਕੇ ਜਾਵਾਂਗੇ।
ਹਾਂਜੀ, ਫਿਰ ਅਸੀਂ ਭੈਣ ਨਾਲ ਘੁੰਮਣ ਜਾਵਾਂਗੇ ਕਿਉਂਕਿ ਭੈਣ ਕੇ ਕੋਲੇ ਔਡੀ ਆ ਤੇ ਸਾਡਾ ਦੀਪੂ ਔਡੀ ਦਾ ਸ਼ੌਕੀਨ ਹੈ। ਉਹ ਔਡੀ ਚਲਾਉਣ ਦੇ ਲਈ ਸਾਡਾ ਦੀਪੂ ਐਕਸਾਈਟਡ ਹੈ। ਤੇ ਔਡੀ ਭੈਣ ਦਾ ਜਵਾਈ ਬਾਹਰ ਗਿਆ, ਮਾੜਾ ਜਿਹਾ ਕੰਮ ਸੀ, ਉਹ ਲੈ ਕੇ ਆਉਣ ਵਾਲਾ ਹੈ। ਤੇ ਬਸ ਫਿਰ ਉਹ ਤੋਂ ਬਾਅਦ ਇਹ ਔਡੀ 'ਚ ਹੋਊਗਾ, ਅਸੀਂ ਆਪਦੀ ਗੱਡੀ 'ਚ ਹੋਵਾਂਗੇ। ਇਹਦਾ ਸੁਪਨਾ ਸੀ ਮੈਂ ਔਡੀ ਤੇ ਗੇੜੇ ਦੇਣੇ ਆ ਤੇ ਭੈਣ ਦਾ ਹਾਂ, ਇੱਕ ਸੱਚ ਬਲੈਨੋ ਖੜੀ ਹੈ, ਉਹਨੀਆਂ ਗੱਡੀਆਂ ਖੜੀਆਂ।
ਇੱਕ ਹੋਰ ਖੜੀ ਆ ਬਲੈਨੋ। ਜਿੰਨੇ ਮੁੰਡੇ ਆ ਉਨੀਆਂ ਗੱਡੀਆਂ ਲੈ ਲੈ।
ਭੈਣ ਕਹਿੰਦੀ ਅੱਡੋ ਅੱਡੀ ਲੈ ਜਾਓ, ਪਰ ਨਹੀਂ ਜੀ, ਆਪਾਂ ਇਕੱਠੇ ਰਹਾਂਗੇ, ਇਕੱਠੇ ਰਹਿ ਕੇ ਗੱਲਾਂ ਮਾਰਾਂਗੇ, ਅੱਡੇ ਅੱਡ ਗੱਲਾਂ ਨਹੀਂ ਹੋਣੀਆਂ ਗੀਆਂ।
ਅੱਜ ਆਪਾਂ ਸੌਣਾ ਨੀਗਾ।
ਹਾਂ, ਇਹ ਤਾਂ ਗੱਲਾਂ ਮਾਰਨੀਆਂ ਸਾਰਿਆਂ ਨੇ। ਤੇ ਦੀਪੂ ਦਾ ਹੁਣ 2 ਦਿਨ ਰਹੂਗਾ ਉਹਦੇ ਜੀ, 2 ਦਿਨ ਇਹਨੇ ਔਡੀ ਦੇ ਹੀ ਬਸ ਨਜ਼ਾਰੇ ਲੈਣੇ ਆ, ਸਾਡਾ ਤਾਂ ਇਹਨੇ ਬਣਨੇ ਨਹੀਂ।
ਮੈਨੂੰ ਤਾਂ ਨਜ਼ਾਰੇ ਲਵੇ ਦੀਪੂ ਨਾਲ ਲੈ ਜੇ ਉੱਡੀ ਚ।
ਹਾਂ,
ਬਿੱਟੂ ਨਾਲ ਓਡੀ ਚੰਗੀ ਆ।
ਇਹ ਕਹਿੰਦਾ ਮੈਂ ਜਿੱਦੇ ਆਇਆ ਨਾ, ਨਾਲੇ ਤਾਂ ਮਾਸੀ ਨੂੰ ਲੈ ਕੇ ਜਾਊਂਗਾ, ਨਾਲੇ ਓਡੀ ਨੂੰ।
ਹਾਂ, ਚੱਲ।
ਦੋਨਾਂ ਨੂੰ ਲੈ ਕੇ ਜਾਊਂਗਾ, ਮਾਸੀ ਨੂੰ ਬਿਠਾ ਕੇ ਓਡੀ 'ਚ ਲੈ ਕੇ ਜਾਊਂਗਾ। ਫਿਰ ਮਾਸੀ ਆਪਣੇ ਕੋਲੇ ਰਹਿਣਗੇ ਮੰਮਾ, ਫਿਰ ਮੈਂ ਓਡੀ ਛੱਡੂ ਨਾਲੇ ਮਾਸੀ।
ਅੱਗੇ ਮੈਂ ਵੀ ਪਰੇਸ਼ਾਨ ਰਹਿੰਦੀ ਸੀ ਕੱਲੀ ਭੈਣੇ, ਹੁਣ ਆਪਾਂ ਜਦੋਂ ਗੱਲਾਂ ਬਾਤਾਂ ਕਰਦੇ ਬੰਦੇ ਦਾ ਮਨ ਹੋਰ ਹੋ ਜਾਂਦਾ ਹਨਾ।
ਇਸ ਚੱਕਰ ਕਰਕੇ।
ਸੋ ਅਗਲੀਆਂ ਵੀਡੀਓ ਸਾਡੀਆਂ ਦੋ ਤਿੰਨ ਭੈਣ ਦੇ ਨਾਲ ਹੀ ਆਉਣਗੀਆਂ ਜੀ, ਕਿਉਂਕਿ ਅਸੀਂ ਇਕੱਠੇ ਹੁਣ ਘੁੰਮਣ ਫਿਰਨ ਜਾਵਾਂਗੇ ਤੇ ਰੱਬ ਸੁੱਖ ਰੱਖੇ, ਹੁਣ ਸਾਡੇ ਸਾਰੇ ਟੂਰ ਭੈਣ ਨਾਲ ਹੀ ਹੋਇਆ ਕਰਨਗੇ, ਕਿਉਂਕਿ ਭੈਣ ਨੂੰ ਭੈਣ ਮਿਲ ਗਈ, ਮੈਨੂੰ ਵੀ ਭੈਣ ਮਿਲ ਗਈ, ਸਾਰੇ ਖੁਸ਼ ਆ ਅਸੀਂ।
ਕਾਰਨ ਹੈ ਆਪਣੇ ਕਹਿੰਦੇ ਸੱਤੀ ਹੱਥੀਂ ਗੁਣ ਮਿਲਣੇ, ਸੱਤੀ ਹੱਥੀਂ ਗੁਣ ਮਿਲੇ ਆ ਜੀ, ਕਿਉਂਕਿ ਸਟਰਗਲ ਸੇਮ ਆ ਜੀ, ਏਜ ਵੀ ਸੇਮ ਆ, ਕੋਈ ਬਾਹਲੀ ਫਰਕ ਨਹੀਂ, ਤੇ ਸ਼ੌਂਕ ਵੀ ਸੇਮ ਆ, ਤੇ ਘੁੰਮਣ ਫਿਰਨ ਦਾ ਵੀ ਸ਼ੌਂਕ ਸੇਮ ਆ, ਸਾਰਾ ਕੁਝ ਸੇਮ ਆ।
ਜੀ।
ਸਾਡੇ ਤਾਂ ਮਸਾਂ ਮਿਲੀਆਂ।
ਸੱਤੀ ਹੱਥੀਂ ਗੁਣ
ਪਿਛਲੇ ਜਨਮ ਦੀਆਂ ਇਕੱਠੀਆਂ ਭੈਣਾਂ ਸੀਗੀਆਂ।
ਅਸੀਂ ਇੰਨੇ ਖੁਸ਼ ਆ, ਤੁਸੀਂ ਆਈਡੀਆ ਨਹੀਂ ਲਾ ਸਕਦੇ। ਅਸੀਂ ਆਏ ਆ ਭੈਣ ਕੋਲੇ ਪੰਜ ਜਣੇ ਤੇ, ਪਰ ਅਸੀਂ ਵੀਡੀਓ 'ਚ ਦੋ ਹੀ ਸ਼ੋਅ ਹੁੰਦੇ ਹੁੰਦੇ ਆ, ਕਿਉਂਕਿ ਸਾਡਾ ਚੈਨਲ ਹੀ ਇਹ ਮਾਂ ਪੁੱਤ ਦਾ ਹੈ। ਠੀਕ ਹੈ, ਬੇਟੀ ਤੁਹਾਨੂੰ ਅਸੀਂ ਦੱਸਿਆ ਹੋਇਆ ਵੀ ਅਸੀਂ ਲਿਆਉਂਦੇ ਨਹੀਂ ਜਿੰਨਾ ਚਿਰ ਇਹਦੀ ਮੈਰਿਜ ਨਹੀਂ ਹੁੰਦੀ। ਤੇ ਬਾਕੀ ਕੋਈ ਕਮੀ ਰਹੀ ਹੋਵੇ ਤਾਂ ਅਸੀਂ ਸੌਰੀ ਚਾਹੁੰਦੇ ਹਾਂ। ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਮਾਨ ਵੱਲੋਂ ਐਂਡ ਮਹਿਕਦੀਪ ਸਿੰਘ ਵੱਲੋਂ ਐਂਡ ਬੀਬੀ ਕਮਲਜੀਤ ਕੌਰ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਾਰੇ ਆਇਆ ਕਰੋ, ਮਿਲਿਆ ਕਰੋ, ਮੈਂ ਕੱਲੀ ਰਹਿੰਦੀ ਆ।